تو تعال جڑا تھوڑا دھیو دے یار یار لڑ کے تیری اپے کراؤں کو دیکھ تو آوانا نہیں ہا کوئی لڑ یار پیو ٹھیک ہے سارے کے ਹਾਂਜੀ ਸਰ ਇਹ ਕੀ ਮਾਮਲਾ ਹੈ ਕੀ ਹੋਇਆ ਜੀ ਇਹ ਨਾ ਜਿਹੜੀ ਦਿੱਲੀ ਤੋਂ ਬਠਿੰਡਾ ਜਾਣ ਵਾਲੀ ਜਿਹੜੀ ਦਿਨਕ ਐਕਸਪ੍ਰੈਸ ਟ੍ਰੇਨ ਆਈ ਸੀਗੀ ਇਹ 비ਜੇ ਰਾਣੀ ਹੈ ਵਾਈਫ ਆਫ ਸੁਭਾਸ਼ ਕੁਮਾਰ ਰਾਸੀ ਸਿਰਸੇ ਦੀ ਈਰੀ ਸਿਸਟਰ ਇੱਥੇ ਰਹਿੰਦੀ ਹੈ ਹਿਮਲਾ ਦੇਵ ਨੂੰ ਮਿਲਣ ਵਾਸਤੇ ਆਈ ਹੋਈ ਸੀਗੀ ਤੇ ਅੱਜ ਇਹਨੇ ਟ੍ਰੇਨ ਤੇ ਜਾਣਾ ਸੀਗਾ ਬਠਿੰਡੇ ਵਾਸਤੇ ਪਸੂ ਚੜਨ ਸਮੇਂ ਟ੍ਰੇਨ ਥੋੜੀ ਚੱਲੀ ਤੇ ਇਹਨਾਂ ਦਾ ਪੈਰ ਸਲਿੱਪ ਹੋ ਗਿਆ ਪੈਰ ਸਲਿੱਪ ਹੋ ਗਏ ਨਾ ਟ੍ਰੇਨ ਦੇ ਥੱਲੇ ਆ ਉਹ ਵੀ ਜੀ ਬਿਲਕੁਲ ਕੱਟੀ ਗਈ ਐਕ੍ਰੈਸ਼ ਹੋ ਗਈ ਨਾਲ ਮੌਕੇ ਤੇ ਹੀ ਮੌਤ ਹੋ ਗਈ ਬਾਰਤਾਂ ਬਾਰਤਾਂ ਬਾਰਸੋਂ ਜਿਹੜੀ ਇਹਦੀ ਸਿਸਟਰ ਸੀਗੀ ਉਹਨੂੰ ਚੜਾਉਣਾ ਸੀ ਕੋਲੀ ਸੀਗੀ ਉਹ ਤੇ ਉਹਨੇ ਦੱਸਿਆ ਸਾਰੀ ਜੀ ਇਹ ਕਰਕੇ ਮੇਰੀ ਸਿਸਟਰ ਹੈ ਜਿਹੜੀ ਬੀਜੂ ਰਾਣੀ ਹੈ ਇਹ ਸਰਸਿਦੇ ਰਹਿਣ ਵਾਲੇ ਆ ਸਾਡੇ ਕੋਲ ਮਿਲਣ ਆਏ ਸੀਗੇ ਅੱਜ ਇਹ ਚੱਲੀ ਸੀ ਬਠਿੰਡੇ ਰੋਹੀ ਕੁਦਰਤੀ ਬਸ ਹਾਸਾ ਹੋ ਗਿਆ اچانک ਬੋਡੀ ਵਾਲੀ ਇਹਨਾਂ ਪੇਂ ਦੇ ਥੱਲੇ ਆ ਕੇ ਬਿਲਕੁਲ ਕੱਟੀ ਗਈ ਦੋ ਪਾਰਟ ਹੋ ਗਏ ਨੇ ਮੋਕੀ ਦੀ ਦੇਖੋ ਇਹ ਹਸタル ਤੇ ਇਹਦੀ ਵੀ ਕਾਰਵਾਈ ਆ ਉਹ ਅਸੀਂ ਰੇਲਵੇ ਪੁਲਿਸ ਚੌਕੀ ਵੱਲੋਂ ਪਲਾਡਾ ਵੱਲੋਂ ਕਰ ਰਹੇ ਹਾਂ ਬਾਕੀ ਪੇਰੈਂਟਸ ਆਉਂਦੇ ਆ ਉਹਨਾਂ ਦੇ ਦਿਨ ਦੇਖ ਕੇ ਅਗਲੀ ਕਾਰਵਾਈ ਦੀ ਹਾਂ ਧਿਆਨ